ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ john deere 5210 tractor ਵਿਕਾਊ ਹੈ ਜੀ, 2020 ਮਾਡਲ, ਏਰੀਆ ਪਿੰਡ ਕਲਰ ਭੈਣੀ ਪਟਿਆਲਾ, 16 9 28 ਦੇ ਟਾਇਰ ਨੇ, 7.5 ਲੱਖ ਰੁਪਏ ਰੇਟ ਰੱਖੇ ਗਏ ਜੀ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵੀਰ ਨੇ ਬਹੁਤ ਹੀ ਵਧੀਆ ਤੇ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ tractor ਦੀ ਕੰਡੀਸ਼ਨ ਸਾਫ਼ ਪਤਾ ਚੱਲ ਰਹੀ ਹੈ ਜੀ। 7.5 ਲੱਖ ਰੁਪਏ ਰੇਟ ਰੱਖੇ ਗਏ, 20 ਮਾਡਲ ਹੈ ਜੀ। 9592140338 ਇਹ ਨੰਬਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਮਹਿੰਦਰਾ 585 tractor ਵਿਕਾਊ ਹੈ ਜੀ, 2002 ਮਾਡਲ, 3,70,000 ਰੁਪਏ ਰੇਟ ਰੱਖੇ ਗਏ, ਏਰੀਆ ਤਰਨਤਾਰਨ, 98159 20584, 98159 20584। ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 585 tractor 2002 ਮਾਡਲ 3,70,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਟੈਂਡਰਡ 390 combine ਵਿਕਾਊ ਆ, ਸਟੈਂਡਰਡ 390 combine ਵਿਕਾਊ ਆ ਜੀ, 2012 ਮਾਡਲ, 3.5 ਲੱਖ ਰੁਪਏ ਰੇਟ ਰੱਖੇ ਗਏ, ਏਰੀਆ ਪਿੰਡ ਰੋਮਾਣਾ ਅਜੀਤ ਸਿੰਘ, 73473 40348, 73473 40348। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਟੈਂਡਰਡ 390 combine 2012 ਮਾਡਲ 3.5 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਡੀਲ ਹੈ ਜਿਹੜੀ ਕਰ ਸਕਦੇ ਹੋ। loder ਵਾਲਾ tractor ਵਿਕਾਊ ਹੈ ਜੀ, loder ਵਾਲਾ tractor ਵਿਕਾਊ ਹੈ ਜੀ, ਏਰੀਆ ਬਲਾਚੌਰ ਨਵਾਂ ਸ਼ਹਿਰ, 6.5 ਲੱਖ ਰੁਪਏ ਰੇਟ ਰੱਖੇ ਗਏ ਜੀ। ਓਕੇ ਕੰਡੀਸ਼ਨ ਦਾ tractor ਹੈ ਜੀ, ਕੋਈ ਵੀ ਕਮੀ ਪੇਸ਼ੀ ਨਹੀਂ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ ਤੁਹਾਨੂੰ, ਓਕੇ ਕੰਡੀਸ਼ਨ ਹੈ ਜਮਾ, 6.5 ਲੱਖ ਰੁਪਏ ਰੇਟ ਰੱਖੇ ਗਏ ਜੀ। 62848 90990, 62848 90990, ਇਸ ਨੰਬਰ ਤੇ ਫੋਨ ਕਰਕੇ ਤੁਸੀਂ loder ਵਾਲਾ tractor 6.5 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦੇ ਹੋ। Arjun 605 tractor ਵਿਕਾਊ ਹੈ ਜੀ, 2011 model, area Moga, Punjab number, Punjab number ਹੈ ਜੀ, ਏਰੀਆ ਮੋਗਾ, 11 ਮਾਡਲ Arjun 605 tractor ਵਿਕਾਊ ਆ, ਪਹਿਲੇ ਨਾਂ ਹੈ ਜੀ। 3,85,000 ਰੁਪਏ ਰੇਟ ਰੱਖੇ ਗਏ ਜੀ ਤੇ ਬਾਕੀ ਇੰਜਣ ਗੇਅਰ ਦਾ, ਲਿਫਟ ਪੰਪ ਸਾਰਾ ਕੁਝ ਓਕੇ, ਟਾਇਰ ਵੀ ਵਧੀਆ ਕੰਡੀਸ਼ਨ ਦੇ ਪਏ ਨੇ, ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। 98766 19887, ਇਸ ਨੰਬਰ ਤੇ ਫੋਨ ਕਰਕੇ Arjun 605 tractor 11 ਮਾਡਲ 385 ਚ ਖਰੀਦ ਸਕਦੇ ਹੋ। JCB ਕਿਰਾਏ ਤੇ ਦੇਣੀ ਹੈ ਜੀ ਇਸ ਵੀਰ ਨੇ, ਰੇਟ 90,000 ਮਹੀਨੇ ਦਾ, ਏਰੀਆ ਭਿਵਾਨੀ। ਜੇਕਰ ਕਿਸੇ ਵੀ ਵੀਰ ਨੇ JCB ਕਿਰਾਏ ਤੇ ਲੈਣੀ ਹੋਵੇ 90,000 ਮਹੀਨੇ ਦੇ ਹਿਸਾਬ ਦੇ ਨਾਲ, ਤਾਂ ਇਹ ਵੀਰ ਦੇ ਨਾਲ ਇਸ ਨੰਬਰ ਤੇ ਸੰਪਰਕ ਕਰੋ। ਨੰਬਰ ਨੋਟ ਕਰ ਲਓ, 87083 92007, 87083 92007, ਇਸ ਨੰਬਰ ਤੇ ਸੰਪਰਕ ਕਰੋ। JCB ਕਿਰਾਏ ਤੇ ਲੈਣ ਲਈ 90,000 ਰੁਪਇਆ ਮਹੀਨੇ ਦਾ ਰੇਟ ਰੱਖੇ ਗਿਆ ਜੀ।
ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ 13 ਬਾਈ 6.6, 40% ਟਾਇਰ ਨੇ, ਜਾਲੀ ਵਾਲੇ ਬੈੱਡ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਵਧੀਆ ਫੁੱਲ ਹੈਵੀ ਬਣੀ ਹੈ। ਏਰੀਆ ਕਪੂਰਥਲਾ, ਰੇਟ 1,30,000, 1,30,000 ਰੁਪਇਆ ਰੇਟ ਰੱਖਿਆ ਗਿਆ ਜੀ। ਵਧੀਆ ਫਰਸ਼ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਕਪੂਰਥਲਾ ਏਰੀਆ, 40% ਟਾਇਰ ਨੇ। ਕਪੂਰਥਲਾ ਏਰੀਆ ਜੀ, 40% ਟਾਇਰ ਨੇ, ਇੱਕ ਤੀਹ ਰੇਟ ਹੈ। 13 ਬਾਈ 6.6 ਦੀ ਟਰਾਲੀ ਵਿਕਾਊ ਹੈ ਜੀ। 8194902464, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਖਰੀਦ ਸਕਦੇ ਹੋ ਜੀ। ਗੁਡੀਅਰ ਦੇ ਟਾਇਰ ਵਿਕਾਊ ਨੇ 45 ਪੈਸੇ, ਗੁਡੀਅਰ ਕੰਪਨੀ ਦੇ ਟਾਇਰ ਵਿਕਾਊ ਨੇ, 45 ਪੈਸੇ ਨੇ, 15,000 ਰੁਪਏ ਰੇਟ ਰੱਖੇ ਗਏ। ਏਰੀਆ ਫਿਰੋਜ਼ਪੁਰ ਹੈ ਜੀ। 62393 65993, 62393 65993, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੁਡੀਅਰ ਕੰਪਨੀ ਦੇ 45 ਪੈਸੇ ਟਾਇਰ ਨੇ ਜਿਹੜੇ 15,000 ਰੁਪਏ 'ਚ ਖਰੀਦ ਸਕਦੇ ਹੋ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ ਜੀ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ। 2.5 ਸਾਲ ਦਾ ਨੀਲੀ ਰਾਵੀ ਦਾ ਕੱਟਾ ਵਿਕਾਊ ਆ, ਦੋ ਦੰਦ। ਮਾਂ ਦਾ ਦੁੱਧ ਸੀਗਾ ਜੀ 17 ਲੀਟਰ, ਮਾਂ ਦਾ ਦੁੱਧ ਰਿਕਾਰਡ 17 ਲੀਟਰ ਹੈ ਜੀ। ਦੋ ਦੰਦ, 2.5 ਸਾਲ ਦਾ ਨੀਲੀ ਰਾਵੀ ਦਾ ਕੱਟਾ ਵਿਕਾਊ ਆ। ਏਰੀਆ ਜੀਰਾ ਫਿਰੋਜ਼ਪੁਰ, ਰੇਟ ਹੈ ਜੀ 90,000, 90,000 ਰੁਪਏ ਰੇਟ ਰੱਖੇ ਗਏ ਜੀ। 94651 22833, 94651 22833, ਇਸ ਨੰਬਰ ਤੇ ਫੋਨ ਕਰਕੇ ਤੁਸੀਂ 2.5 ਸਾਲ ਦਾ ਨੀਲੀ ਰਾਵੀ ਦਾ ਕੱਟਾ ਜਿਹੜਾ ਤੁਸੀਂ 90,000 ਰੁਪਏ 'ਚ ਖਰੀਦ ਸਕਦੇ ਹੋ। ਸਟੈਂਡਰਡ 513 combine ਵਿਕਾਊ ਆ, ਸਟੈਂਡਰਡ 513 combine ਵਿਕਾਊ ਆ ਜੀ। 2007 ਮਾਡਲ, ਏਰੀਆ ਮੋਗਾ, ਪੂਰੀ ਵਧੀਆ ਮਸ਼ੀਨ ਹੈ ਜੀ। ਰੇਟ 2,95,000, ਮੋਗੇ ਏਰੀਆ ਦੇ ਵਿੱਚ ਹੈ ਜੀ। 295 ਰੇਟ ਰੱਖਿਆ ਗਿਆ, 7 ਮਾਡਲ ਹੈ, ਪੂਰੀ ਵਧੀਆ ਮਸ਼ੀਨ ਹੈ। 88376 92706, 88376 92706, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਟੈਂਡਰਡ 513 combine 2007 ਮਾਡਲ 2,95,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਸ ਵੀਰ ਦੇ ਸਾਰੇ ਸੰਦ ਵਿਕਾਊ ਨੇ ਜੀ। ਇਸ ਵੀਰ ਨੇ ਖੇਤੀਬਾੜੀ ਵਾਲੇ ਸਾਰੇ ਸੰਦ ਵਿਕਾਊ ਕਰਤੇ ਜੀ। Ace 450 tractor 2010 model, Haryana number, rate 2,40,000। Bhim rotavator 2020 model, rate 75,000। ਕਰਚੇ ਵੱਢਣ ਵਾਲਾ ਰੀਪਰ ਮਾਡਲ 2020, ਰੇਟ 45,000। ਇਹ ਤੁਸੀਂ ਸਾਰੇ ਸੰਦ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਏਰੀਆ ਹੈਗਾ ਵੀਰ ਦਾ ਜੀ ਪਿੰਡ ਭਾਗੀ ਬਾਂਦਰ, Talwandi Sabo. 94630 23629, 94630 23629, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਸੰਦ ਖਰੀਦ ਸਕਦੇ ਹੋ ਜੀ। Ace 450 tractor 2010 model, Haryana number, 2,40,000 ਚ ਖਰੀਦ ਸਕਦੇ ਹੋ।
ਭੀਮ ਦਾ ਰੋਟਾਵੇਟਰ 2020 ਮਾਡਲ 75,000 ਚ ਖਰੀਦ ਸਕਦੇ ਹੋ। ਕਰਚੇ ਵੱਢਣ ਵਾਲਾ ਰੀਪਰ 2020 ਮਾਡਲ 45,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ ਜੀ, ਇਸ ਨੰਬਰ ਤੇ ਕਾਲ ਕਰਕੇ ਇੱਕ ਹੀ ਘਰ ਦੇ ਸੰਦ ਨੇ ਤੁਸੀਂ ਖਰੀਦ ਸਕਦੇ ਹੋ। 9463023629, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ, ਕਿੱਤੇ, ਕਾਰੋਬਾਰ ਦੀ ਐਡ ਕਰਵਾਉਣਾ ਚਾਹੁੰਦਾ ਹੈ ਤਾਂ ਵੀਡੀਓ ਦੇ ਥੱਲੇ ਨੰਬਰ ਸ਼ੋ ਹੋ ਰਿਹਾ ਜੀ, 9877988446, ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰੋ ਤੇ ਤੁਹਾਡੀ ਐਡ ਅਸੀਂ ਆਪਣੇ ਚੈਨਲ ਦੇ ਉੱਤੇ ਲਾ ਦੇਵਾਂਗੇ ਜੀ। ਤਿੰਨ ਜਗ੍ਹਾ ਦੇ ਉੱਤੇ ਐਡ ਚੱਲਦੀ ਹੈ: ਟਰੈਕਟਰ ਮੇਲਾ ਚੈਨਲ YouTube ਤੇ, Facebook page ਖੇਤੀ ਖਬਰ, Instagram tractor ਮੇਲਾ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਹੋ ਤੇ ਵੀਡੀਓ ਨੂੰ ਸ਼ੇਅਰ, ਲਾਈਕ ਕਰਦੇ ਆ ਰਹੇ ਹੋ। ਤੇ ਟਾਰਗੇਟ ਹੈ ਜੀ 2000 ਲਾਈਕ ਦਾ ਰੱਖਿਆ ਹੋਇਆ। ਮੈਨੂੰ ਉਮੀਦ ਹੈ ਕਿ ਮੇਰਾ ਟਰੈਕਟਰ ਮੇਲਾ ਚੈਨਲ ਦਾ ਪਰਿਵਾਰ ਇਸ ਨੂੰ ਜ਼ਰੂਰ ਪੂਰਾ ਕਰੂਗਾ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।